ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਨਾਵਲ ਇੱਕ ਹੋਰ ਨਵਾਂ ਸਾਲ। ਤੇ ਬੇਟਾ, ਇਹ ਨਾਵਲ ਦੇ ਨਾਵਲਕਾਰ ਨੇ ਨਿਰੰਜਨ ਤਸਨੀਮ ਤੇ ਕਾਂਟ ਕਰ ਰਹੇ ਹਾਂ ਅਸੀਂ ਦੁਪਹਿਰ ਦਾ। ਪੜ੍ਹਨਾ ਸਟਾਰਟ ਕਰਦੇ ਹਾਂ। ਕਹਿੰਦੇ ਕਿ ਛੇਹਰਟਾ ਪਹੁੰਚ ਕੇ ਉਹਨਾਂ ਇੱਕ ਹਵੇਲੀ ਕੋਲ ਰਿਕਸ਼ਾ ਖੜਾ ਕੀਤਾ ਤੇ ਗੁਰਦੁਆਰੇ ਵੱਲ ਤੁਰ ਪਏ। ਰਸਤੇ ਵਿੱਚ ਉਹ ਰੋਟੀ ਖਾਣ ਦੀਆਂ ਗੱਲਾਂ ਕਰਦੇ ਕਰਦੇ ਗੁਰਦੁਆਰੇ ਪਹੁੰਚ ਗਏ। ਹਲਟ ਉੱਤੇ ਹੱਥ ਧੋ ਕੇ ਉਹਨਾਂ ਨੇ ਗੁਰਦੁਆਰੇ ਮੱਥਾ ਟੇਕਿਆ ਤੇ ਪ੍ਰਸ਼ਾਦ ਛਕਿਆ। ਬੰਤੇ ਨੇ ਫੁੱਲਾਂ ਦਾ ਪ੍ਰਸ਼ਾਦ ਲਿਆ ਤੇ ਅੱਖਾਂ ਨੂੰ ਲਾ ਕੇ ਆਪਣੀ ਪੱਗ ਵਿੱਚ ਫੁੱਲ ਟੰਗ ਲਏ। ਬੰਤੇ ਨੇ ਬੇਬੇ ਤੇ ਤਾਰੋ ਦਾ ਦਿੱਤਾ ਪ੍ਰਸ਼ਾਦ ਵੀ ਖਾਧਾ ਤੇ ਬੇਬੇ ਨੇ ਅਰਦਾਸ ਕੀਤੀ। ਹੁਣ ਵਾਹਿਗੁਰੂ ਅੱਗੇ ਉਹਨੇ ਕੀ ਗੁਰਦੁਆਰੇ ਅਰਦਾਸ ਕੀਤੀ, ਅੱਛਾ ਸੁੱਖ ਰੱਖੀ। ਕਹਿਣ ਦਾ ਮਤਲਬ ਕਿ ਪ੍ਰਮਾਤਮਾ ਨੂੰ ਕਿਹਾ ਕਿ ਹੇ ਪ੍ਰਮਾਤਮਾ, ਸੁੱਖ ਰੱਖੀ, ਅਗਲੇ ਸਾਲ ਆਵਾਂਗੇ ਕਾਕੇ ਨੂੰ ਲੈ ਕੇ। ਅਗਲੇ ਸਾਲ ਮਤਲਬ ਜਦੋਂ ਬੰਤੇ ਦੇ ਘਰ ਕੋਈ ਬੱਚਾ ਹੋ ਜਾਏਗਾ ਤੇ ਉਹਨੂੰ ਵੀ ਲੈ ਕੇ ਆਵਾਂਗੇ, ਠੀਕ ਹੈ। ਫਿਰ ਉਹਨਾਂ ਨੇ ਪਕੌੜਿਆਂ ਤੇ ਅਚਾਰ ਨਾਲ ਰੋਟੀ ਖਾਧੀ। ਬੰਤਾ ਕੁਝ ਦੇਰ ਸੌਂ ਗਿਆ, ਪਰ ਬੇਬੇ ਤੇ ਤਾਰੋ ਆਪਸ ਵਿੱਚ ਗੱਲਾਂ ਕਰਦੀਆਂ ਰਹੀਆਂ। ਬੰਤੇ ਨੂੰ ਇਸ ਤਰ੍ਹਾਂ ਲੱਗਾ ਲੱਗ ਰਿਹਾ ਸੀ ਜਿਵੇਂ ਉਹ ਅੱਜ ਵੀ ਬਸੰਤ ਪੰਚਮੀ ਵਾਲੇ ਦਿਨ ਦੀ ਨੀਂਦਰ ਲੈ ਰਿਹਾ ਹੋਵੇ। ਉਹ ਸੋਚਦਾ ਹੈ ਕਿ ਅੱਜ ਦਿਨ ਝੱਟ ਹੀ ਬੀਤ ਗਿਆ ਹੈ। ਉਸ ਨੂੰ ਇੱਕ ਹੋਰ ਪੁਰਾਣੀ ਗੱਲ ਚੇਤੇ ਆ ਗਈ ਕਿ ਇੱਕ ਵਾਰ ਜਦੋਂ ਫੁੰਮਣ ਨੂੰ ਵੈਦ, ਵੈਦ ਮਤਲਬ ਡਾਕਟਰ, ਵੈਦ ਕੋਲ ਲਿਜਾਣ ਲਈ ਤਾਰੋ ਉਸਦੇ ਰਿਕਸ਼ੇ ਵਿੱਚ ਬੈਠੀ ਤਾਂ ਉਹ ਬੇਬੇ ਦੀਆਂ ਪੁਰਾਣੀਆਂ ਗੱਲਾਂ ਵਿਰੁੱਧ ਬੰਤੇ ਨੂੰ ਸ਼ਿਕਾਇਤਾਂ ਕਰਨ ਲੱਗੀ ਤੇ ਉਸਦੇ ਰਿਕਸ਼ੇ ਤੇ ਬੈਠਦਿਆਂ ਉਹ ਸ਼ਰਮ ਮਹਿਸੂਸ ਕਰ ਰਹੀ ਸੀ। ਫੁੰਮਣ ਦੇ ਜਨਮ ਪਿੱਛੋਂ ਤਾਰੋ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਸੀ। ਘਰ ਦੇ ਖਰਚੇ ਵੀ ਵੱਧ ਗਏ ਤੇ ਬੇਬੇ ਦਾ ਸੁਭਾਅ ਵੀ ਚਿੜਚਿੜਾ ਹੋ ਗਿਆ ਸੀ। ਉਹ ਦੋਵੇਂ ਨਿੱਕੀ ਨਿੱਕੀ ਗੱਲ ਤੇ ਆਪਸ ਵਿੱਚ ਲੜਦੀਆਂ ਰਹਿੰਦੀਆਂ, ਪਰ ਜਿਸ ਦਿਨ ਬੰਤਾ ਘਰ ਹੁੰਦਾ ਤਾਂ ਉਹ ਚੁੱਪਚਾਪ ਹੀ ਰਹਿੰਦੀਆਂ ਸਨ। ਕਹਿੰਦੇ ਜਦੋਂ ਉਸ ਨੂੰ ਉਹਨਾਂ ਦੀ ਲੜਾਈ ਦਾ ਪਤਾ ਲੱਗਦਾ ਤਾਂ ਉਹ ਬਹੁਤ ਹੀ ਦੁਖੀ ਹੋ ਜਾਂਦਾ ਸੀ ਤੇ ਸੋਚਦਾ ਕਿ ਉਸ ਦਾ ਹੱਥ ਸੌਖਾ ਹੋਵੇ ਤੇ ਸਭ ਕਲੇਸ਼ ਖਤਮ ਹੋ ਜਾਣਗੇ। ਹੱਥ ਸੌਖਾ ਮਤਲਬ ਜੇ ਕੋਈ ਕੋਲ ਪੈਸਾ ਵਗੈਰਾ ਹੋਵੇ ਤੇ ਉਹ ਬੰਤ ਮਤਲਬ ਤਾਰੋ ਨੂੰ ਵੀ ਖੁੱਲ੍ਹਾ ਪੈਸਾ ਦੇਵੇ ਤੇ ਆਪਣੀ ਮਾਂ ਨੂੰ ਵੀ ਖੁੱਲ੍ਹਾ ਪੈਸਾ ਦੇਵੇ, ਬੇਬੇ ਨੂੰ ਵੀ, ਤੇ ਇਸ ਕਰਕੇ ਉਹਦਾ ਹੱਥ ਜਿਹੜਾ ਸੌਖਾ ਹੋ ਜਾਵੇ ਤੇ ਕਲੇਸ਼ ਖਤਮ ਹੋ ਜਾਏ, ਠੀਕ ਹੈ। ਕਹਿੰਦੇ ਕਿ ਵੱਧ ਪੈਸੇ ਕਮਾਉਣ ਲਈ ਉਸ ਨੂੰ ਯਾਦ ਆਉਂਦਾ ਹੈ ਕਿ ਪੈਸੇ ਲਈ ਫੱਤੂ ਰਿਕਸ਼ੇ ਵਾਲਾ ਅਫੀਮ ਵੇਚਦਾ ਹੈ ਤੇ ਨੱਥੂ ਸਵਾਰੀਆਂ ਦਾ ਸਮਾਨ ਹੀ ਚੁੱਕ ਲੈਂਦਾ ਹੈ। ਤੇ ਫਿਰ ਉਸ ਨੂੰ ਖਿਆਲ ਆਉਂਦਾ ਹੈ ਕਿ ਮਾੜੇ ਕੰਮ ਨਾਲ ਪੈਸਾ ਕਮਾਉਣਾ ਕੋਈ ਮਾੜੇ ਕੰਮ ਨਾਲ ਪੈਸੇ ਕਮਾਉਣ ਦਾ ਕੋਈ ਫਾਇਦਾ ਨਹੀਂ। ਫਿਰ ਉਹ ਇਮਾਨਦਾਰ ਕਿਸ਼ਨੇ ਨੂੰ ਯਾਦ ਕਰਦਾ ਹੈ ਜੋ ਸਵਾਰੀਆਂ ਦਾ ਭੁੱਲਾ ਸਮਾਨ ਵੀ ਵਾਪਸ ਕਰ ਦਿੰਦਾ ਹੈ। ਇੱਕ ਵਾਰ ਉਸਨੇ, ਕਿੰਨੇ ਕਿਸ਼ਨੇ ਨੇ, ਇੱਕ ਵਾਰ ਉਸਨੇ ਇੱਕ ਪਰਿਵਾਰ ਦਾ ਭੁੱਲਾ ਪਰਸ ਵਾਪਸ ਕਰ ਦਿੱਤਾ ਜਿਸ ਵਿੱਚ ਗਹਿਣਿਆਂ ਦੀ ਪੋਟਲੀ ਸੀ।
ਬੰਤਾ ਅਜੇ ਗੱਲ ਸੋਚ ਹੀ ਰਿਹਾ ਸੀ ਕਿ ਤਾਰੋ ਨੇ ਉਸ ਨੂੰ ਉੱਠਣ ਲਈ ਕਿਹਾ। ਬੰਤਾ ਉਸ ਨੂੰ ਆਪਣੇ ਕੋਲ ਬੈਠਣ ਲਈ ਕਹਿੰਦਾ ਹੈ, ਪਰ ਉਹ ਕੋਈ ਦਿਲਚਸਪੀ ਨਾ ਵਿਖਾਉਂਦੀ ਹੋਈ ਚਾਹ ਧਰਨ ਚਲੀ ਜਾਂਦੀ ਹੈ, ਜਿਸ ਕਾਰਨ ਬੰਤੇ ਦਾ ਮਨ ਦੁਖੀ ਹੋ ਜਾਂਦਾ ਹੈ। ਉਹ ਤਾਰੋ ਦੇ ਘੁੱਟੇ ਤੇ ਉਦਾਸ ਚਿਹਰੇ ਨੂੰ ਵੇਖਦਾ ਹੈ ਤੇ ਉਹ ਚਾਹੁੰਦਾ ਹੈ ਕਿ ਉਹ ਕਿਸੇ ਪਰਦੇਸ ਵਿੱਚ ਚਲਾ ਜਾਵੇ, ਜਿੱਥੇ ਵੱਧ ਤੋਂ ਵੱਧ ਪੈਸੇ ਕਮਾ ਕੇ ਉਹ ਤਾਰੋ ਨੂੰ ਦੇਵੇ ਤੇ ਉਹ ਆਪਣੇ ਮਨ ਦੀਆਂ ਰੀਝਾਂ ਪੂਰੀਆਂ ਕਰ ਲਵੇ। ਫਿਰ ਅੱਗੇ ਵੇਖਾਂਗੇ, ਕਹਿੰਦੇ ਕਿ ਜਦੋਂ ਤਾਰੋ ਚਾਹ ਲੈ ਕੇ ਆਉਂਦੀ ਹੈ ਤਾਂ ਬੰਤਾ ਉਸ ਨੂੰ ਕਹਿੰਦਾ ਹੈ ਕਿ ਸਾਡੇ ਕੁੜੀਆਂ ਦੀ ਤਾਂ ਜੋੜੀ ਹੈ, ਪਰ ਫੁੰਮਣ ਇਕੱਲਾ ਹੈ। ਕਹਿਣ ਦਾ ਮਤਲਬ ਕਿ ਉਹਦੇ ਉਹਦੇ ਘਰ ਦੋ ਧੀਆਂ ਨੇ, ਪਰ ਫੁੰਮਣ ਬੇਟਾ ਇੱਕ ਹੀ ਹੈ, ਠੀਕ ਹੈ। ਪਰ ਤਾਰੋ ਉਸ ਨੂੰ ਵੱਲ ਘੂਰੀ ਵੱਟ ਕੇ ਵੇਖਦੀ ਹੈ। ਬੰਤਾ ਚੁੱਪ ਕਰ ਜਾਂਦਾ ਹੈ ਤੇ ਸੋਚਦਾ ਹੈ ਕਿ ਬੇਬੇ ਦਾ ਪਿੰਡ ਚਲੇ ਜਾਣਾ ਅਤੇ ਤਾਰੋ ਦੀਆਂ ਘੂਰੀਆਂ ਦਾ ਕਾਰਨ ਪੈਸੇ ਦੀ ਕਮੀ ਹੀ ਹੈ। ਫਿਰ ਕਹਿੰਦੇ ਕਿ ਬੰਤੇ ਨੂੰ ਯਾਦ ਆਉਂਦਾ ਹੈ ਕਿ ਇੱਕ ਵਾਰ ਬਹੁਤ ਤੇਜ਼ ਮੀਂਹ ਵਿੱਚ ਉਹ ਪੂਰੀ ਤਰ੍ਹਾਂ ਭਿੱਜ ਗਿਆ ਸੀ ਤੇ ਉਸ ਦਿਨ ਸਵਾਰੀ ਵੀ ਕੋਈ ਨਹੀਂ ਸੀ ਮਿਲੀ ਤੇ ਘਰ ਆ ਕੇ ਵੇਖਿਆ ਤਾਂ ਤਾਰੋ ਅਫਸੋਸੀ ਜਿਹੀ ਬੈਠੀ ਸੀ। ਉਸਨੇ ਅੱਜ ਚੁੱਲ੍ਹੇ ਵਿੱਚ ਅੱਗ ਵੀ ਨਹੀਂ ਸੀ ਬਾਲੀ। ਬੰਤੇ ਨੇ ਜਦੋਂ ਉਸ ਤੋਂ ਚਾਹ ਮੰਗੀ ਤਾਂ ਤਾਰੋ ਨੇ ਗੁੱਸੇ ਵਿੱਚ ਕਿਹਾ, ਗੁੜ ਲੈ ਆਵੇ। ਬੰਤਾ ਗੁੜ ਲੈ ਕੇ ਆਇਆ ਤਾਂ ਫਿਰ ਉਸਨੇ ਚਾਹ ਬਣਾਈ। ਤਾਰੋ ਨੇ ਕਿਹਾ ਕਿ ਜੱਸੀ ਦਾ ਵਿਆਹ ਅਗਲੇ ਮਹੀਨੇ ਦਾ ਹੈ, ਪਰ ਉਹ ਨਹੀਂ ਜਾਵੇਗੀ ਕਿਉਂਕਿ ਵਿਆਹ ਜਾਣ ਲਈ ਪੈਸੇ ਨਹੀਂ ਹਨ। ਬੰਤੇ ਨੇ ਕਿਹਾ ਕਿ ਭਾਵੇਂ ਉਸਦੇ ਸਿਰ ਤੇ ਕਰਜ਼ਾ ਹੈ, ਪਰ ਭੈਣਾਂ ਦਾ ਵਿਆਹ ਉਹ ਵਿਆਹ ਬਹੁਤ ਹੀ ਜ਼ਰੂਰੀ ਹੈ। ਉਂਝ ਉਹ ਆਪ ਇਹ ਬਲਾ ਨਹੀਂ ਸੀ ਸਹੇੜਨੀ ਚਾਹੁੰਦਾ, ਪਰ ਬੇਬੇ ਖਹਿੜੇ ਪੈ ਗਈ। ਬੰਤੇ ਨੇ ਕਿਹਾ ਕਿ ਉਹ ਕਰਜ਼ਾ ਉਤਾਰ ਦੇਵੇਗਾ ਤੇ ਉਹ ਉਸਦੇ ਕਿਹਦੇ ਤਾਰੋ ਦੇ ਭਰਾਵਾਂ ਤੋਂ ਕੁਝ ਨਹੀਂ ਮੰਗੇਗਾ। ਇਸ ਗੱਲ ਤੇ ਬੰਤੇ ਤੇ ਤਾਰੋ ਵਿੱਚ ਲੜਾਈ ਸ਼ੁਰੂ ਹੋ ਜਾਂਦੀ ਹੈ। ਬੰਤੇ ਨੇ ਗੁੱਸੇ ਵਿੱਚ ਆ ਕੇ ਤਾਰੋ ਦੀ ਪਿੱਠ ਤੇ ਤਿੰਨ ਚਾਰ ਧੱਫੇ ਮਾਰ ਦਿੱਤੇ ਤੇ ਧੱਫੇ ਮਾਰ ਦਿੱਤੇ ਤੇ ਬੱਚੇ ਰੋਣ ਲੱਗ ਪਏ। ਤਾਰੋ ਵੀ ਡੁਸਕਣ ਲੱਗ ਪਈ। ਕਹਿਣ ਦਾ ਮਤਲਬ ਤਾਰੋ ਵੀ ਰੋਣ ਲੱਗ ਪਈ ਲੱਗ ਪਈ ਤੇ ਬੰਤਾ ਗੁੱਸੇ ਨਾਲ ਘਰੋਂ ਬਾਹਰ ਚਲਾ ਜਾਂਦਾ ਹੈ। ਬੰਤੇ ਨੂੰ ਆਪਣੇ ਬੇਬੇ ਬਾਪੂ ਦੀ ਲੜਾਈ ਯਾਦ ਆਉਂਦੀ ਹੈ, ਜਦੋਂ ਬਾਬੂ ਬਾਪੂ ਤੇ ਬੇਬੇ ਨੂੰ ਬਾਪੂ ਜਿਹੜਾ ਹੈ ਬੇਬੇ ਨੂੰ ਮਾਰਦਾ ਸੀ ਤਾਂ ਉਦੋਂ ਉਸ ਨੂੰ ਚੰਗਾ ਨਹੀਂ ਸੀ ਲੱਗਦਾ ਤੇ ਉਹ ਆਪਸ ਆਪ ਵੀ ਰੋਣ ਲੱਗ ਪੈਂਦਾ ਸੀ ਤੇ ਬੇਬੇ ਉਸ ਨੂੰ ਵੇਖ ਕੇ ਆਪੇ ਚੁੱਪ ਹੋ ਜਾਂਦੀ ਸੀ ਤੇ ਬਾਪੂ ਉਸ ਨੂੰ ਕਹਿੰਦਾ ਸੀ ਕਿ ਬੇਬੇ ਵੱਲ ਦਾ ਹੀ ਹੈ। ਕਹਿਣ ਦਾ ਮਤਲਬ ਕਿ ਜਦੋਂ ਉਹਦੇ ਬਾਪੂ ਬੰਤੇ ਦੇ ਬਾਪੂ ਤੇ ਬੇਬੇ ਦੀ ਲੜਾਈ ਹੁੰਦੀ ਸੀ ਤੇ ਬੰਤਾ ਖੁਦ ਰੋਣ ਲੱਗ ਪੈਂਦਾ ਸੀ ਤੇ ਬੇਬੇ ਉਹਨੂੰ ਚੁੱਪ ਕਰਾਂਦੀ ਤੇ ਆਪ ਵੀ ਚੁੱਪ ਹੋ ਜਾਂਦੀ ਸੀ। ਤੇ ਫਿਰ ਜਿਹੜਾ ਬੰਤੇ ਦਾ ਬਾਪੂ ਉਹ ਕਹਿੰਦਾ ਕਿ ਇਹ ਆਪਣੀ ਮਾਂ ਵੱਲ ਦਾ ਹੀ ਹੈ। ਠੀਕ ਹੈ ਬੇਟਾ।
ਕਹਿੰਦੇ ਇਸੇ ਤਰ੍ਹਾਂ ਹਾਸੇ ਵਿੱਚ ਗੱਲ ਪੈ ਜਾਂਦੀ ਸੀ, ਪਰ ਇੱਕ ਗੱਲ ਬੰਤੇ ਨੇ ਆਪਣੇ ਦਿਲ ਵਿੱਚ ਬਿਠਾ ਲਈ ਸੀ ਕਿ ਉਹ ਆਪਣੀ ਘਰਵਾਲੀ ਤੇ ਕਦੇ ਹੱਥ ਨਹੀਂ ਚੁੱਕੇਗਾ। ਸੜਕ ਤੇ ਜਾ ਕੇ ਬੰਤੇ ਨੇ ਸਿਗਰਟਾਂ ਦੀ ਡੱਬੀ ਲਈ ਤੇ ਉਸਨੇ ਸਿਗਰਟ ਲੈ ਕੇ ਤਿੰਨ ਚਾਰ ਸੂਟੇ ਖਿੱਚੇ, ਪਰ ਉਸਦਾ ਸਿਗਰਟ ਪੀਣ ਦਾ ਮਨ ਨਹੀਂ ਸੀ ਕਰ ਰਿਹਾ। ਉਹ ਆਪਣੇ ਮਿੱਤਰ ਦਿਆਲੇ ਦੇ ਘਰ ਜਾਂਦਾ ਹੈ, ਜਿਸ ਦੀ ਪਤਨੀ ਦੋ ਮਹੀਨਿਆਂ ਤੋਂ ਆਪਣੇ ਮਾਪਿਆਂ ਕੋਲ ਚਲੀ ਮਾਪਿਆਂ ਕੋਲ ਗਈ ਹੋਈ ਸੀ ਤੇ ਉਹ ਇਕੱਲਾ ਹੀ ਰਹਿ ਰਿਹਾ ਸੀ। ਉਸਨੇ ਬੰਤੇ ਨੂੰ ਆਪਣੀ ਨਿੱਘੀ ਰਜਾਈ ਵਿੱਚ ਬਿਠਾਇਆ ਤੇ ਉਸ ਵਾਸਤੇ ਚਾਹ ਬਣਾਈ। ਬੰਤੇ ਨੇ ਦੱਸਿਆ ਕਿ ਅੱਜ ਉਸਨੇ ਤਾਰੋ ਅੱਜ ਉਸਦੇ ਤੇ ਤਾਰੋ ਵਿਚਕਾਰ ਝਗੜਾ ਹੋ ਗਿਆ ਹੈ ਤੇ ਉਸਨੇ ਤਾਰੋ ਨੂੰ ਬਿਨਾਂ ਕਸੂਰ ਧੱਫੇ ਮਾਰ ਦਿੱਤੇ ਹਨ। ਦਿਆਲਾ ਉਸ ਨੂੰ ਮਾਮੂਲੀ ਗੱਲ ਕਹਿੰਦਾ ਹੈ। ਦੋਵਾਂ ਨੇ ਟੁੱਟੀਆਂ ਡੰਡੀਆਂ ਵਾਲੇ ਕੱਪਾਂ ਵਿੱਚ ਚਾਹ ਪੀਤੀ। ਦਿਆਲੇ ਨੇ ਬੰਤੇ ਨੂੰ ਕਿਹਾ ਕਿ ਉਹ ਵੀ ਕਦੇ ਕਦਾਈ ਆਪਣੀ ਜਨਾਨੀ ਨੂੰ ਕੁੱਟ ਲੈਂਦਾ ਹੈ, ਪਰ ਬੰਤਾ ਇਸ ਗੱਲ ਨੂੰ ਚੰਗਾ ਨਹੀਂ ਕਹਿੰਦਾ। ਦਿਆਲਾ ਕਹਿੰਦਾ ਹੈ ਕਿ ਇਸੇ ਕਾਰਨ ਉਸ ਦੀ ਜਨਾਨੀ ਪੇਕਿਆਂ ਦੇ ਵਿੱਚ ਰਹਿੰਦੀ ਹੈ। ਉਹ ਵੀ ਇਸ ਕਲੇਸ਼ ਦਾ ਕਾਰਨ ਗਰੀਬੀ ਸਮਝਦਾ ਹੈ। ਫਿਰ ਉਹ ਸੋਚਦੇ ਹਨ ਕਿ ਯੂਨੀਅਨ ਨੂੰ ਕਹਿ ਕੇ ਕਿਰਾਇਆ ਵਧਾਉਣਾ ਚਾਹੀਦਾ ਚਾਹੀਦੇ ਹਨ। ਇਹਨਾਂ ਗੱਲਾਂ ਕਰਦੇ ਬੰਤੇ ਦਾ ਧਿਆਨ ਘਰ ਵਿੱਚ ਵੱਲ ਜਾਂਦਾ ਹੈ ਕਿ ਪਤਾ ਨਹੀਂ ਤਾਰੋ ਨੇ ਰੋਟੀ ਵੀ ਖਾਧੀ ਹੋਏਗੀ ਕਿ ਨਹੀਂ। ਫਿਰ ਦਿਆਲਾ ਬੰਤੇ ਨੂੰ ਆਪਣੇ ਰਿਕਸ਼ੇ ਤੇ ਘਰ ਛੱਡਣ ਲਈ ਤਿਆਰ ਹੋ ਜਾਂਦਾ ਹੈ। ਰਾਤ ਚਾਨਣੀ ਸੀ ਤੇ ਦਿਆਲੇ ਦੇ ਦਿਆਲੇ ਨੇ ਰੋਹ ਰੋਹ ਵਿੱਚ ਮਤਲਬ ਮਸਤੀ ਵਿੱਚ ਆ ਕੇ ਗਾਉਣਾ ਗਾਉਣਾ ਸ਼ੁਰੂ ਕਰ ਦਿੱਤਾ ਤੇ ਬੰਤੇ ਨੇ ਵੀ ਹੀਰ ਗਾਈ। ਠੀਕ ਹੈ ਬੇਟਾ। ਕਹਿੰਦੇ ਇੰਨੇ ਨੂੰ ਬੰਤੇ ਦਾ ਘਰ ਆ ਗਿਆ। ਉਹ ਬੰਤੇ ਨੂੰ ਛੱਡ ਕੇ ਚਲਾ ਗਿਆ। ਬੰਤੇ ਨੇ ਤਿੰਨ ਚਾਰ ਵਾਰੀ ਕੁੰਡਾ ਖੜਕਾਇਆ ਤੇ ਤਿੰਨ ਚਾਰ ਵਾਰੀ ਤਾਰੋ ਨੂੰ ਆਵਾਜ਼ਾਂ ਮਾਰੀਆਂ। ਤਾਰੋ ਨੇ ਉੱਠ ਕੇ ਬੂਹਾ ਖੋਲ੍ਹਿਆ ਤੇ ਬਿਨਾਂ ਬੁਲਾਏ ਹੀ ਮੰਜੇ ਉੱਤੇ ਪੈ ਗਈ। ਬੰਤੇ ਨੇ ਚੰਗੇਰ ਵਿੱਚੋਂ ਰੋਟੀ ਕੱਢ ਕੇ ਖਾਧੀਆਂ ਚੰਗੇਰ ਵਿੱਚੋਂ ਰੋਟੀਆਂ ਕੱਢ ਕੇ ਖਾਧੀਆਂ ਤੇ ਫਿਰ ਉਹ ਫੁੰਮਣ ਕੋਲ ਜਾ ਕੇ ਸੌਂ ਗਿਆ। ਫਿਰ ਉਸ ਨੂੰ ਖਿਆਲ ਆਇਆ ਕਿ ਤਾਰੋ ਨੇ ਰੋਟੀ ਵੀ ਪਤਾ ਨਹੀਂ ਖਾਧੀ ਹੈ ਕਿ ਨਹੀਂ। ਉਸਨੇ ਉਸਨੂੰ ਰੋਟੀ ਖਾਣ ਲਈ ਕਿਹਾ, ਪਰ ਤਾਰੋ ਨਾ ਮੰਨੀ ਤੇ ਉਸਨੇ ਝੂਠ ਹੀ ਕਹਿ ਦਿੱਤਾ ਕਿ ਉਸਨੇ ਰੋਟੀ ਖਾ ਲਈ ਹੈ। ਬੰਤਾ ਫਿਰ ਫੁੰਮਣ ਕੋਲ ਜਾ ਕੇ ਲੰਮੇ ਪੈ ਗਿਆ, ਪਰ ਉਸਨੂੰ ਨੀਂਦ ਨਹੀਂ ਸੀ ਆ ਰਹੀ। ਇਸ ਪ੍ਰਕਾਰ ਦੁਪਹਿਰ ਵੇਲੇ ਲੰਮੇ ਪਏ ਬੰਤੇ ਨੇ ਬੰਤੇ ਦੇ ਮਨ ਵਿੱਚ ਬਹੁਤ ਖਿਆਲ ਆਏ ਤੇ ਤਾਰੋ ਉਸ ਨੂੰ ਕਹਿੰਦੀ ਹੈ ਕਿ ਉਹ ਚਾਹ ਪੀ ਕੇ ਫਿਰ ਲੰਮੇ ਪੈ ਗਿਆ ਹੈ, ਕਿ ਅੱਜ ਉਸਨੇ ਕੰਮ ਤੇ ਨਹੀਂ ਜਾਣਾ। ਬੰਤਾ ਉਸ ਨੂੰ ਪੁੱਛਦਾ ਹੈ ਕਿ ਉਹ ਉਸ ਵਾਸਤੇ ਕੀ ਲੈ ਕੇ ਆਵੇ ਤਾਂ ਉਸਨੇ ਉੱਤਰ ਦਿੱਤਾ ਕਿ ਕੁਝ ਨਹੀਂ। ਇਹ ਉੱਤਰ ਸੁਣ ਕੇ ਬੰਤਾ ਉਦਾਸ ਹੋ ਗਿਆ ਤੇ ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਉਸ ਦਾ ਮਜ਼ਾਕ ਉਡਾ ਰਹੀ ਹੋਵੇ।
ਅਸਲ ਵਿੱਚ ਉਸਨੇ ਬੰਤੇ ਨੂੰ ਮਾਫ ਨਹੀਂ ਸੀ ਕੀਤਾ। ਕੁੱਟਣ ਮਾਰਨ ਦੀ ਗੱਲ ਨੂੰ ਭਾਵੇਂ ਕਈ ਸਾਲ ਬੀਤ ਗਏ ਸਨ, ਪਰ ਤਾਰੋ ਦੇ ਦਿਲ ਵਿੱਚ ਬੱਝੀ ਗੰਢ ਅਜੇ ਤੱਕ ਨਹੀਂ ਸੀ ਖੁੱਲ੍ਹੀ। ਬੰਤਾ ਵੀ ਸੋਚਦਾ ਹੈ ਕਿ ਪਤਾ ਨਹੀਂ ਉਦੋਂ ਦਾ ਉਸ ਨੂੰ ਕੀ ਹੋ ਗਿਆ ਹੈ। ਪਹਿਲਾਂ ਤਾਂ ਉਹ ਤਾਰੋ ਨੂੰ ਨਾਂ ਲੈ ਕੇ ਬੁਲਾਉਂਦਾ ਸੀ, ਪਰ ਅੱਜ ਕੱਲ੍ਹ ਉਹ ਤਾਰੋ ਨੂੰ ਭਲੀਏ ਲੋਕੋ ਭਲੀਏ ਲੋਕੇ ਕਹਿ ਕੇ ਬੁਲਾਉਂਦਾ ਹੈ। ਤਾਰੋ ਵੀ ਹੁਣ ਚੁੱਪ ਹੀ ਰਹਿੰਦੀ ਹੈ, ਭਾਵੇਂ ਘਰ ਵਿੱਚ ਜੋ ਮਰਜ਼ੀ ਹੁੰਦਾ ਰਹੇ, ਉਹ ਰਤਾ ਵੀ ਪਰਵਾਹ ਨਹੀਂ ਕਰਦੀ। ਉਹ ਕਈ ਕਈ ਦਿਨ ਕੱਪੜੇ ਵੀ ਨਹੀਂ ਬਦਲਦੀ। ਅਸਲ ਵਿੱਚ ਵਿਆਹ ਤੋਂ ਬਾਅਦ ਉਸ ਨੂੰ ਚੰਗੇ ਕੱਪੜੇ ਵੀ ਨਹੀਂ ਮਿਲੇ। ਫਿਰ ਅੱਗੇ ਹੈਗਾ, ਕਹਿੰਦੇ ਕਿ ਬੰਤੇ ਨੇ ਫੁੰਮਣ ਨੂੰ ਰਿਕਸ਼ੇ ਦਾ ਝੂਟਾ ਦੇਣ ਲਈ ਉਸ ਨੂੰ ਆਪਣੇ ਰਿਕਸ਼ੇ ਤੇ ਬਿਠਾ ਦਿੱਤਾ ਤੇ ਉਸੇ ਵੇਲੇ ਤਾਰੋ ਨੇ ਵੀ ਦੋਵੇਂ ਕੁੜੀਆਂ ਨੂੰ ਚੁੱਕ ਕੇ ਰਿਕਸ਼ੇ ਤੇ ਬਿਠਾ ਦਿੱਤਾ। ਬੰਤਾ ਹੌਲੀ-ਹੌਲੀ ਰਿਕਸ਼ਾ ਚਲਾ ਕੇ ਬਾਜ਼ਾਰ ਪਹੁੰਚ ਗਿਆ। ਚੌਂਕ ਤੋਂ ਗੇੜਾ ਦੇ ਕੇ ਉਹ ਘਰ ਵਾਪਸ ਆ ਗਿਆ ਤੇ ਬੱਚੇ ਬਹੁਤ ਹੀ ਖੁਸ਼ ਹੋਏ। ਉਹਨਾਂ ਨੂੰ ਖੁਸ਼ ਦੇਖ ਕੇ ਬੰਤੇ ਦੇ ਸਰੀਰ ਵਿੱਚ ਮੁੜ ਚੁਸਤੀ ਆ ਗਈ ਤੇ ਬੰਤਾ ਮੁੜ ਰਿਕਸ਼ਾ ਚਲਾਉਣ ਚੱਲ ਪਿਆ। ਇਸ ਸਮੇਂ ਇਸ ਸਮੇਂ ਚਾਰ ਵੱਜ ਚੁੱਕੇ ਸਨ। ਅੱਜ ਸ਼ਾਮ ਉਸ ਨੇ ਘਰ ਬਹੁਤਾ ਚਿਰ ਲਾ ਦਿੱਤਾ ਸੀ। ਠੀਕ ਹੈ ਬੇਟਾ, ਇਸ ਤਰ੍ਹਾਂ ਜਿਹੜਾ ਸਾਡਾ ਸੈਕਿੰਡ ਕਾਂਡ ਹੈ ਦੁਪਹਿਰ, ਉਹ ਕੰਪਲੀਟ ਹੋ ਗਿਆ ਤੇ ਨੈਕਸਟ ਵੀਡੀਓ 'ਚ ਇਹਦੇ ਨਾਲ ਰਿਲੇਟਡ ਕੁਐਸਚਨ ਆਨਸਰ ਕਰਾਂਗੇ। ਇਹਨੂੰ ਇੱਕ ਵਾਰੀ ਜ਼ਰੂਰ ਸੁਣ ਲੈਣਾ। ਨੈਕਸਟ ਵੀਡੀਓ 'ਚ ਮਿਲਦੇ ਹਾਂ। Take care.